ਜੀ ਕੀ ਫਤਿਹ।
ਅੱਜ ਆਪਾਂ ਬੀਕੇਯੂ ਸਰਸਾ ਜਥੇਬੰਦੀ ਵੱਲੋਂ ਔਰ ਪੰਧੇਰ ਜਥੇਬੰਦੀ ਵੱਲੋਂ ਸਾਂਝਾ ਪ੍ਰੋਗਰਾਮ ਉਲੀਕ ਰਹੇ ਹਾਂ ਔਰ ਮੋਦੀ ਦਾ ਪੁਤਲਾ ਸਾੜਨ ਵਾਸਤੇ ਆਪਾਂ ਇਕੱਠੇ ਹੋਏ ਹਾਂ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਸਾਰੇ ਲੀਡਰਾਂ ਨੇ ਸਾਰਾ ਦੱਸ ਹੀ ਦਿੱਤਾ ਆਪਾਂ ਨੂੰ ਵੀ ਕਿਸ ਕਰਕੇ ਇਕੱਠੇ ਹੋਏ ਆ। ਮੈਂ ਇੱਕ ਥੋੜ੍ਹਾ ਜਿਹਾ ਹੋਰ ਇਹਦੇ ਵਿੱਚ ਗੱਲ ਦਾ ਵਾਧਾ ਕਰਨਾ ਚਾਹੁੰਦਾ ਵੀ ਜਿਹੜਾ ਸਾਡਾ 15 ਤਰੀਕ ਦਾ ਮਾਰਚ ਆ, ਉਹਨੂੰ ਆਪਾਂ ਸਫਲ ਬਣਾਉਣ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਉਣਾ, ਵੱਧ ਤੋਂ ਵੱਧ ਟਰੈਕਟਰ ਇਕੱਠੇ ਕਰਕੇ ਆਪਾਂ ਟੌਪ ਦੀ ਰੈਲੀ ਕੱਢਣੀ ਆ, ਜਿਹੜੀ ਕਿ ਬੀਜੇਪੀ ਦੀ ਜ਼ਾਲਮ ਸਰਕਾਰ ਨੂੰ ਪਤਾ ਲੱਗ ਜੇ ਵੀ ਕੀ ਕਿਸਾਨਾਂ ਦੇ ਦਰਦ, ਉਹ ਸਾਡੀ ਝਲਕ ਮਾਰਨੀ ਚਾਹੀਦੀ ਆ ਇਹਦੇ ਵਿੱਚੋਂ, ਅੰਦੋਲਨ ਦੇ ਵਿੱਚੋਂ। ਤੇ ਆਪਾਂ ਸਾਰੇ ਭਰਾ ਜਿੱਦਾਂ ਇਕੱਠੇ ਹੋਣ ਹੋਏ, ਇੱਦਾਂ ਇਕੱਠੇ ਹੋ ਕੇ ਰੈਲੀ ਦਾ ਤਗੜਾ ਪ੍ਰਬੰਧ ਕਰਨਾ। ਔਰ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਸਾਡੇ ਗੰਨਾ ਕਾਸ਼ਤਕਾਰ ਵੀਰ ਨੇ, ਸ਼ੂਗਰ ਮਿਲ ਪਨਿਆੜ ਜਿਹੜੀ ਵੱਡੀ ਹੋਣ ਜਾ ਰਹੀ ਆ, ਉੱਥੇ 96% ਪੇਮੈਂਟ ਸਰਕਾਰ ਵੱਲੋਂ ਆ ਚੁੱਕੀ ਆ ਔਰ ਜਿਹੜਾ 6-6 ਮਹੀਨੇ ਬਾਅਦ ਚੋਂ ਮਟੀਰੀਅਲ ਚਾਹੀਦਾ, ਪਹਿਲੋਂ ਲਿਆ ਕੇ ਸੁੱਟਿਆ ਗਿਆ ਔਰ ਮਿਲ ਨਹੀਂ ਚੱਲ ਰਹੀ, ਉਹ ਇਸ ਸੀਜ਼ਨ ਵੀ ਨਹੀਂ ਚੱਲਣੀ। ਅਫਸਰਾਂ ਦੀ ਮਿਲੀ ਭੁਗਤ ਉੱਥੇ ਸਾਰਾ ਨੋਟ ਜਿਹੜੇ ਆਪਣਾ ਬਜਟ ਆ, ਉਹ ਸਾਰਾ ਖੁਰਦ-ਬੁਰਦ ਕੀਤਾ ਜਾ ਰਿਹਾ। ਮਿਲ ਚੱਲਣ ਦੀ ਆਸ ਨਹੀਂ ਵੀ ਇਸ ਵਾਰ ਮਿਲ ਚੱਲੇਗੀ। ਸਾਡਾ ਫਰਜ਼ ਬਣਦਾ ਵੀ ਆਪਾਂ ਧੌਣ ਤੇ ਗੋਡਾ ਰੱਖ ਕੇ ਮਿਲ ਵੀ ਚਲਾਉਣੀ ਆ। ਆਪਣੇ ਜਿਹੜੇ ਕਿਸਾਨ ਨੇ, ਜਿਹੜੇ ਬਾਹਰ 50-50 ਕਿਲੋਮੀਟਰ ਲੈ ਕੇ ਗੰਨਾ ਬਾਹਰ ਜਾਂਦੇ ਨੇ, 2000 ਰੁਪਇਆ ਇੱਕ ਟਰਾਲੀ ਤੇ ਐਕਸਟਰਾ ਖਰਚਾ ਆਉਂਦਾ। ਉਹ ਸਾਡੇ ਇਹ ਜਿਹੜੀਆਂ ਖੂਨ ਪੀਣੀਆਂ ਜੋਕਾਂ ਨੇ, ਇਹ ਸਾਨੂੰ ਚਿੰਬੜੀਆਂ ਹੋਈਆਂ ਨੇ। ਉਹ ਜੋਕਾਂ ਤੋਂ ਨਿਜਾਤ ਪਾਉਣ ਵਾਸਤੇ ਮਿੱਲ ਦੇ ਵਿੱਚ ਇੱਕ ਯਾਰਡ ਬਣ ਰਿਹਾ, ਜਿੱਥੇ ਟਰਾਲੀਆਂ ਖੜ੍ਹੀਆਂ ਹੁੰਦੀਆਂ ਨੇ, ਗੋਡੇ ਗੋਡੇ ਗਾਰਾ ਉੱਥੇ। ਉੱਥੇ ਪਿਛਲੇ ਵਾਰ ਵੀ ਆਪਾਂ ਸ਼ਿਕਾਇਤ ਕੀਤੀ ਆ ਵੀ ਉੱਥੇ ਜਿਹੜੀ ਟਾਈਲ ਲੱਗਣੀ ਆ, ਉਹ ਇੰਟਰਲੌਕ ਲੱਗਣੀ ਚਾਹੀਦੀ ਆ, ਔਰ ਉੱਥੇ ਜਿਹੜੀ ਟਾਈਲ ਲੱਗੀ ਆ, ਉਹ ਇੱਟਾਂ ਲੱਗ ਰਹੀਆਂ, ਜਿਹੜੀਆਂ ਇੱਟਾਂ ਉਹ ਇੱਕ ਡਾਇਰੈਕਟਰ ਦੇ ਭੱਠੇ ਤੋਂ ਆ ਰਹੀਆਂ, ਜਿਹੜਾ ਮਿਲ ਦਾ ਡਾਇਰੈਕਟਰ ਆ ਉਹਦੇ ਭੱਠੇ ਤੋਂ ਆ ਰਹੀਆਂ ਔਰ ਪਿੱਲੀਆਂ ਇੱਟਾਂ। ਉਹ ਸਾਡੀ ਸ਼ਿਕਾਇਤ ਦੇ ਸੰਬੰਧ ਵਿੱਚ ਆਪਾਂ ਐਸਡੀਐਮ ਨੂੰ ਮਿਲੇ ਆ। ਐਸਡੀਐਮ ਦੀ ਰਿਪੋਰਟ ਸਾਡੇ ਕੋਲ ਆ। ਉਹ ਰਿਪੋਰਟ ਦੇ ਵਿੱਚ ਕਿਹਾ ਗਿਆ ਵੀ ਇਹ ਜਿਹੜੀਆਂ ਇੱਟਾਂ ਨੇ, ਨਿਕੰਮੀਆਂ ਨੇ। ਉੱਥੇ ਜਿਹੜੇ ਤਲੇ ਚੱਟ ਨੇ, ਜਿਹੜੀਆਂ ਕਾਲੇ ਮੂੰਹ ਵਾਲੀਆਂ ਭੇਡਾਂ ਕਿਸਾਨਾਂ ਦੇ ਵਿੱਚੋਂ ਹੀ ਉੱਥੇ ਜਾ ਕੇ ਤਲੇ ਚੱਟਦੀਆਂ ਨੇ ਜੀਐਮ ਵਗੈਰਾ ਦੇ, ਉਹ ਉਹਨਾਂ ਦੀਆਂ ਹੱਥ ਠੋਕੇ ਬਣੇ ਪਏ ਨੇ। ਉਹ ਆਪਾਂ ਹੱਥ ਠੋਕੇ ਨਹੀਂ ਬਣਨ ਦੇਣਾ ਔਰ ਮਿੱਲ ਨੂੰ ਆਪਾਂ ਇਮੀਡੀਏਟਲੀ ਚਾਲੂ ਕਰਾਉਣਾ। ਜਿਹੜੇ ਕਿਸਾਨ 100-100 ਕਿਲੋਮੀਟਰ ਗੰਨਾ ਲੈ ਕੇ ਜਾਂਦੇ ਆ, ਉਹਨਾਂ ਦੀ ਖੱਜਲ ਖੁਆਰੀ ਰੋਕਣੀ ਆ। ਆਪਣਾ ਇਕੱਠੇ ਇਕੱਠੇ ਹੋ ਕੇ ਆਪਾਂ ਜਿੱਦਾਂ ਹੁਣ ਜਥੇਬੰਦੀ, ਦੋਨੇ ਜਥੇਬੰਦੀਆਂ ਇਕੱਠੀਆਂ।